ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਬਿੰਦਰ ਕੁਮਾਰ ਵੀਰ ਸਾਡੇ ਨਾਲ ਮੌਜੂਦ ਨੇ। ਥੋੜ੍ਹੇ ਦਿਨ ਪਹਿਲਾਂ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ, ਇਹਨਾਂ ਦਾ ਮੋਟਰਸਾਈਕਲ ਇੱਕ ਧਾਰਮਿਕ ਸਥਾਨ ਤੋਂ ਚੱਕ ਹੋ ਗਿਆ ਸੀ। ਇਹ ਸਾਡੇ ਕੋਲ ਪਹੁੰਚੇ ਸੀ, ਅਸੀਂ ਵੀਡੀਓ ਪਾਈ ਸੀ। ਹਮੇਸ਼ਾ ਵੀਡੀਓ ਤੁਹਾਡੇ ਮਾਣ ਨਾਲ ਪਾ ਦਈਦੀ ਹੈ, ਕਿਉਂਕਿ ਸਾਨੂੰ ਪਤਾ ਤੁਸੀਂ ਹਮੇਸ਼ਾ ਸਾਥ ਦਿੰਦੇ ਆ ਸਾਡਾ। ਤੇ ਵੀਰ ਦਾ ਹੁਣ ਮੋਟਰਸਾਈਕਲ ਵਾਪਸ ਮਿਲ ਗਿਆ। ਮੋਟਰਸਾਈਕਲ ਉੱਤੇ ਆਲੂ ਪਿਆਜ਼ ਪਏ, ਨਾ ਸਮਝਿਓ ਕਿ ਸਾਨੂੰ ਦੇਣ ਆਏ ਆ, ਇਹ ਨਹੀਂ ਕੰਮ ਤੇ ਜਾਣਾ ਸੀ। ਇਹ ਕਹਿੰਦੇ ਉਸ ਤੋਂ ਪਹਿਲਾਂ ਮੈਂ ਆਪਣਾ ਫਰਜ਼ ਸਮਝਿਆ ਕਿ ਸਾਨੂੰ ਦੱਸ ਜਾਣ, ਮਤਲਬ PB-32 Nawanshahr ਦੀ ਟੀਮ ਨੂੰ ਦੱਸ ਜਾਣ ਕਿ ਮੋਟਰਸਾਈਕਲ ਵਾਪਸ ਮਿਲ ਗਿਆ। ਅਗਲੀ ਗੱਲਬਾਤ ਜਿਹੜੀ ਆ ਬਿੰਦਰ ਭਾਈ ਦੀ ਜ਼ਬਾਨੀ ਸੁਣਾਂਗੇ। ਜੀ ਭਾਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ, ਤੁਹਾਡੇ ਕਰਕੇ ਸਾਡਾ ਮੋਟਰਸਾਈਕਲ ਮਿਲ ਗਿਆ ਮੇਰਾ ਵੀਰ।
ਠੀਕ ਹੈ ਜੀ।
Thank you ਤੁਹਾਡਾ ਬਹੁਤ ਬਹੁਤ ਮੇਰਾ ਭਰਾ।
ਕਿੱਥੋਂ ਮਿਲਿਆ ਭਾਜੀ ਇਹ?
ਇਹ ਚੌਂਤੇ ਪਿੰਡ ਤੋਂ ਮਿਲਿਆ ਭਾਜੀ।
ਠੀਕ ਹੈ ਜੀ।
ਹਾਂਜੀ, ਤੁਹਾਡੀ ਵੀਡੀਓ ਪਾਈ ਸੀ, ਕਿਸੇ ਨੇ ਦੇਖਿਆ ਤਾਂ ਸਾਨੂੰ ਦੱਸਿਆ ਮੇਰਾ ਵੀਰ।
ਅੱਛਾ, ਮੋਟਰਸਾਈਕਲ ਖੜਾ ਕਿੱਥੇ ਸੀ ਇਹ?
ਇਹ ਰਾਜ ਸਾਹਿਬ ਮਜਾਰੇ ਖੜਾ ਸੀਗਾ ਜਦ ਚੱਕਿਆ ਕਿਸੇ ਨੇ।
ਨਹੀਂ, ਜਦੋਂ ਮਿਲਿਆ ਵਾਪਸ ਉਦੋਂ ਕਿੱਥੇ?
ਇਹ ਬੰਗਾ ਥਾਣੇ ਤੋਂ।
ਮੰਗੇ ਥਾਣੇ ਤੋਂ ਮਿਲਿਆ।
ਹਾਂਜੀ।
ਮੋਟਰਸਾਈਕਲ ਦਾ ਨੰਬਰ ਹੈ PB32L 1823।
ਹਾਂਜੀ। ਹਾਂਜੀ।
ਤੇ ਜਿਹੜੇ ਸਾਡੇ ਪਰਿਵਾਰ ਵਾਲੇ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ PB32 ਵਾਲਿਆਂ ਨੇ, ਉਹਨਾਂ ਨੂੰ ਕੀ ਕਹੋਗੇ?
ਹਾਂ, Thank you, ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ, ਤੁਹਾਡੇ ਕਰਕੇ ਮੇਰਾ ਮੋਟਰਸਾਈਕਲ ਹੋ ਗਿਆ।
ਭੈਣਾਂ ਨੇ ਵੀ ਕੀਤਾ, ਭਰਾਵਾਂ ਨੇ ਵੀ ਵੀਡੀਓ ਨੂੰ ਸ਼ੇਅਰ ਕੀਤਾ, ਬਜ਼ੁਰਗਾਂ ਨੇ ਵੀ ਕੀਤਾ।
ਸਾਰਿਆਂ ਦੇ ਭੈਣਾਂ ਭਰਾਵਾਂ ਦਾ ਧੰਨਵਾਦ ਤੁਹਾਡਾ ਭਾਈ ਬਹੁਤ ਬਹੁਤ।
ਅੱਛਾ ਬਾਈ, ਜਦੋਂ ਤੁਹਾਡਾ ਮੋਟਰਸਾਈਕਲ ਵਾਪਸ ਮਿਲਿਆ, ਬੜੀ ਨੇਕ ਕਮਾਈ ਕਰਕੇ, ਮੈਂ ਤੁਹਾਡੇ ਬਾਰੇ ਮੈਨੂੰ ਹੋਰ ਲੋਕਾਂ ਨੇ ਵੀ ਜਾਣਕਾਰੀ ਦਿੱਤੀ, ਕਹਿੰਦੇ ਬੰਦਾ ਬਹੁਤ ਬੀਬਾ ਆ, ਬੜੀ ਇਮਾਨਦਾਰੀ ਨਾਲ ਇੱਕ ਇੱਕ ਰੁਪਈਆ ਇਕੱਠਾ ਕਰਕੇ ਮੋਟਰਸਾਈਕਲ ਬੰਦਾ ਲੈਂਦਾ, ਚੀਜ਼ ਚੱਕ ਹੋ ਜਾਂਦੀ, ਦੁੱਖ ਤਾਂ ਬਹੁਤ ਹੁੰਦਾ, ਹੁਣ ਵਾਪਸ ਮਿਲਿਆ ਕਿੰਨਾ ਕੁ ਸਕੂਨ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਭਾਈ। ਬਹੁਤ ਜ਼ਿਆਦਾ ਦੁੱਖ ਲੱਗਾ ਭਾਈ। ਬਹੁਤ ਭਾਈ ਸਕੂਨ ਬਾਹਲਾ ਹੀ, ਖੁਸ਼ੀ ਬਹੁਤ ਹੋਈ। ਕੱਲ੍ਹ ਮੈਂ ਜਲਦਬਾਜ਼ੀ ਭਾਈ ਆ ਗਿਆ ਨਾ, ਤੁਹਾਡਾ ਮੂੰਹ ਮਿੱਠਾ ਜ਼ਰੂਰ ਕਰਾ ਕੇ ਜਾਂਦਾ ਮੈਂ ਭਰਾ।
ਉਹ ਤੁਸੀਂ ਕਹਿ ਦਿੱਤਾ, ਉਹ ਮੂੰਹ ਮਿੱਠਾ ਹੀ ਹੈ ਸਾਡਾ। ਨਾਲ ਦੀ ਨਾਲ ਅਸੀਂ ਰਾਜਾ ਸਾਹਿਬ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਵੀ ਬਿੰਦਰ ਵੀਰ ਦਾ ਧੰਨਵਾਦ ਕੀਤਾ ਸੀ, ਸਾਥ ਦਿੱਤਾ ਉਹਨਾਂ ਜੀ।
ਬਹੁਤ ਸਾਥ ਕੀਤਾ ਉਹਨੇ ਵੀ। ਹਾਂਜੀ, ਉਹਨਾਂ ਨੇ ਵੀ ਦੱਸਿਆ ਸਾਨੂੰ ਰਾਤ ਨੂੰ, ਉਹਨੇ ਗਰੁੱਪ 'ਚ ਪਾਈ ਹੋਈ ਸੀ ਵੀਡੀਓ, ਉਹਨੂੰ ਵੀ ਦੱਸਿਆ ਤੁਹਾਡੀ ਵੀ ਵੀਡੀਓ ਚੱਲ ਗਈ ਸੀ, ਇਸ ਕਰਕੇ ਆਪਾਂ ਨੂੰ ਪਤਾ ਲੱਗ ਗਿਆ ਮਤਲਬ ਜਲਦੀ।
ਹਾਂ ਹਾਂ, ਇਹ ਚਲੋ ਰਾਜਾ ਸਾਹਿਬ ਮਹਾਰਾਜ ਦੀ ਵੀ ਮਿਹਰਬਾਨੀ ਆ, ਵੀਡੀਓ ਲੱਖਾਂ 'ਚ ਵਿਊ ਹੋ ਗਿਆ ਔਰ ਲੱਖਾਂ ਜਦੋਂ ਪਰਿਵਾਰਕ ਜੀਆਂ ਤੱਕ ਵੀਡੀਓ ਪਹੁੰਚੀ, ਉਹਨਾਂ ਨੇ ਮਦਦ ਕਰਤੀ ਹੈ।
ਹਾਂਜੀ, ਉਹਨਾਂ ਦੀ ਮਿਹਰਬਾਨੀ ਨਾਲ ਮਿਲ ਗਈ ਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ thank you ਭਾਈ।
ਅੱਛਾ, ਇਹ ਵੀ ਇੱਕ ਕੋਈ ਕਰਿਸ਼ਮਾ ਹੀ ਉਹਨਾਂ ਦਾ, ਮੋਟਰਸਾਈਕਲ ਵਾਪਸ ਮਿਲ ਗਿਆ।
ਹਾਂਜੀ ਹਾਂਜੀ, ਉਹਨਾਂ ਦਾ ਕਰਿਸ਼ਮਾ ਹੀ ਹੈ ਜੀ, ਵਾਪਸ ਮਿਲ ਗਿਆ ਜੀ। ਉਹ ਵੀ ਚੌਂਤੇ ਪਿੰਡ ਪਹੁੰਚਿਆ ਸੀਗਾ।
ਹਾਂ, ਚੌਂਤਾ ਕਿੰਨੀ ਦੂਰ ਇੱਥੋਂ?
ਬਹੁਤ ਕਾਫੀ ਲੁਧਿਆਣੇ ਲੱਗ ਗਏ ਜੀ ਭਾਈ।
ਤੇ ਤੁਸੀਂ ਉੱਥੋਂ ਵਾਪਸ ਲੈ ਕੇ ਆਏ, ਤੇ ਹੁਣ ਪਰਿਵਾਰ ਕੀ ਕਹਿੰਦਾ ਫਿਰ?
ਹਾਂਜੀ, ਉੱਥੋਂ ਵਾਪਸ ਲੈ ਕੇ ਆਏ ਭਾਜੀ। ਪਰਿਵਾਰ ਬੜਾ ਖੁਸ਼ ਹੈ ਜੀ।
ਖੁਸ਼ ਆ?
ਬਿਲਕੁਲ ਜੀ।
ਕਿ ਫਿਰ ਪਰਿਵਾਰ ਨੂੰ ਕਹਿਣਾ ਸੀ ਕਿਉਂ ਮੰਨਦੀ ਆ PB32 ਨੂੰ?
ਮੈਂ ਕਿਹਾ ਬਿਲਕੁਲ ਮੰਨ ਗਏ।
ਨਹੀਂ ਚਲੋ ਮਿਲ ਗਿਆ, ਸ਼ੁਕਰ ਹੈ, ਸ਼ੁਕਰ ਹੈ, ਬਹੁਤ ਸ਼ੁਕਰ ਹੈ, ਬਹੁਤ ਸ਼ੁਕਰ, ਬਹੁਤ ਮਿਹਰਬਾਨੀ ਸਾਡੇ ਪਰਿਵਾਰਕ ਜੀ।
ਹਾਂਜੀ ਹਾਂਜੀ। ਹਾਂਜੀ
ਮੈਂ ਕਦੀ ਦਰਸ਼ਕ ਕਹਿੰਦਾ ਹੀ ਨਹੀਂ, ਸਾਡੇ ਪਰਿਵਾਰਕ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਮਿਹਰਬਾਨੀ ਤੁਸੀਂ ਵੀਰ ਉਹਨਾਂ ਦੀ ਵੀਡੀਓ ਨੂੰ ਸ਼ੇਅਰ ਕੀਤਾ ਤੇ ਵੀਰ ਉਹਨਾਂ ਦਾ ਮੋਟਰਸਾਈਕਲ ਜਿਹੜਾ ਆ PB32L 1823 ਵਾਪਸ ਆ ਗਿਆ ਔਰ ਆਪਣੇ ਘਰ ਇਹ ਲੈ ਕੇ ਚੱਲਿਆ।
ਹਾਂਜੀ।
ਠੀਕ ਹੈ ਬਿੰਦਰ ਵੀਰ, ਤੁਸੀਂ ਆਪਣਾ ਕੰਮ ਦੇਖੋ।
ਹਾਂਜੀ, ਬਿਲਕੁਲ, thank you, ਧੰਨਵਾਦ ਭਾਈ।
ਠੀਕ ਹੈ ਜੀ,
ਓਕੇ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ।
ਠੀਕ ਹੈ ਵੀਰ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਆਪਾਂ ਤਸਵੀਰ ਦਿਖਾਣੀ ਹੈ, ਮੋਟਰਸਾਈਕਲ ਆਪਣਾ ਵਾਪਸ ਲੈ ਕੇ ਚੱਲਿਆ। ਜੀ ਬਾਈ ਜੀ, ਬੈਠੋ, ਹੋਵੋ ਸਵਾਰ। ਲੈ ਵੀ ਆਪਣੇ ਹੱਕ ਦੇ ਮੋਟਰਸਾਈਕਲ ਤੇ ਬਿੰਦਰ ਬਾਈ ਫੇਰ ਬੈਠ ਗਿਆ ਔਰ ਇਹ ਕਰਿਸ਼ਮੇ ਨਾਲੋਂ ਘੱਟ ਨਹੀਂ ਆ। ਕਹਿੰਦੇ ਕਿ ਖੂਹ 'ਚ ਇੱਟ ਡਿੱਗੀ ਸੁੱਕੀ ਵਾਪਸ ਨਹੀਂ ਆਉਂਦੀ, ਪਰ ਇਹ ਆ ਗਈ ਆ, ਹੈਨਾ।
ਨਹੀਂ ਆ, ਇਹ ਆ ਗਈ ਹੈ, ਇਹ ਆ ਗਈ।
ਇਹ ਕਰਿਸ਼ਮਾ ਹੈ ਰਾਜਾ ਸਾਹਿਬ ਮਹਾਰਾਜ ਦਾ ਔਰ PB-32 Nawanshahr ਦੇ ਸਾਰੇ ਪਰਿਵਾਰਕ ਜੀਆਂ ਦਾ।
ਹਾਂਜੀ।
ਠੀਕ ਹੈ ਬਿੰਦਰ ਬਾਈ, ਬਹੁਤ ਸ਼ੁਕਰੀਆ, ਲਵ you ਆ, ਲਵ you ਆ ਜੀ।
ਓਕੇ ਭਾਈ, thank you ਭਾਈ। ਰੱਖ ਜੀ ਬਾਈ।
ਠੀਕ ਹੈ।
ਸਟੈਂਡ ਚੱਕ ਲਓ। ਸਾਥੀਓ, ਵੀਡੀਓ ਨੂੰ ਰੈਪ ਅਪ ਕਰੀਏ ਉਸ ਤੋਂ ਪਹਿਲਾਂ ਜਿਹੜੇ ਸਾਡੇ ਵੀਰ ਭੈਣ ਭਰਾ ਹੈ, ਮੈਂ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ। ਉਹ ਸੁਨੇਹਾ ਇਹ ਹੈ ਕਿ ਜਦੋਂ ਵੀ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਂਦੇ ਹੋ ਜਾਂ ਕਿਸੇ ਹੋਰ ਵੀ ਅਦਾਰੇ 'ਚ ਜਾਂਦੇ ਹੋ, ਬੇਨਤੀ ਇੰਨੀ ਹੈ ਕਿ ਪਰਚੀ ਜ਼ਰੂਰ ਲੈ ਲਿਆ ਕਰੋ। ਜਿਵੇਂ ਰਾਜਾ ਸਾਹਿਬ ਮਜਾਰਾ ਦੀ ਕਮੇਟੀ ਨਾਲ ਮੇਰੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਅਸੀਂ ਤਿੰਨ ਜਗ੍ਹਾ ਤੇ ਜਿਹੜੀ ਫ੍ਰੀ ਸੇਵਾ ਦਿੰਦੇ ਹਾਂ, ਪਾਰਕਿੰਗ ਅਵੇਲੇਬਲ ਹੈ, ਪਰਚੀ ਕੱਟ ਕੇ ਦਿੰਦੇ ਹਾਂ, ਕੋਈ ਚਾਰਜਸ ਨਹੀਂ ਹੈ, ਕੋਈ 1 ਰੁਪਿਆ ਵੀ ਪਰਚੀ ਦਾ ਨਹੀਂ ਲਿਆ ਜਾਂਦਾ। ਲੇਕਿਨ ਜਦੋਂ ਕਈ ਵੇਲੇ ਲੋਕ ਆਪ ਅਣਗਹਿਲੀ ਕਰਦੇ, ਲਾਪਰਵਾਹੀ ਕਰਦੇ, ਤਾਂ ਖਾਮਿਆਜਾ ਵੀ ਭੁਗਤਣਾ ਪੈਂਦਾ। ਸਾਡੀ ਬੇਨਤੀ ਇਹੀ ਹੈ, ਤੁਸੀਂ ਕਿਤੇ ਵੀ ਜਾਂਦੇ ਆ, ਧਾਰਮਿਕ ਸਥਾਨ ਤੇ ਜਾਂਦੇ ਆ, ਕਿਸੇ ਅਦਾਰੇ 'ਚ ਜਾਂਦੇ ਆ, ਆਪਣੇ ਵਹੀਕਲ ਨੂੰ ਸਹੀ ਜਗ੍ਹਾ ਤੇ ਪਾਰਕ ਕਰਕੇ ਪਰਚੀ ਜ਼ਰੂਰ ਲੈ ਲਿਆ ਕਰੋ। ਬਹੁਤ ਬਹੁਤ ਸ਼ੁਕਰੀਆ।